ਸਤਿ ਸ਼੍ਰੀ ਅਕਾਲ ਦੋਸਤੋ, ਜਿਹੜਾ ਅੱਜ ਟਰੈਕਟਰ ਤੁਹਾਨੂੰ ਦਿਖਾਉਣ ਦੇ ਆ, ਖੋਲ੍ਹਿਆ ਫਾਰਮਟ੍ਰੈਕ 50, ਤੇ ਜਿੰਨਾ ਕੁ ਟਰੈਕਟਰ ਤਿਆਰ ਹੁੰਦਾ ਉਹ ਤੋਂ ਵੱਧ ਕਿਤੇ ਸਕ੍ਰੈਪ ਵੀ ਹੋਣ ਦਿਆ ਫੋਰਡ। ਜੇ ਸਭ ਤੋਂ ਵੱਧ ਜੇ ਕੋਈ ਟਰੈਕਟਰ ਮੋਡੀਫਾਈ ਹੋਇਆ ਤੇ ਉਹ ਫੋਰਡ ਹੋਇਆ, ਤੇ ਸਭ ਤੋਂ ਵੱਧ ਜੇ ਸਕ੍ਰੈਪ ਹੋਇਆ ਤੇ ਉਹ ਵੀ ਫੋਰਡ ਹੋਇਆ। ਅੱਜ ਫਾਰਮਟ੍ਰੈਕ 50 ਬਹੁਤ ਸਾਫ਼ ਟਰੈਕਟਰ ਜਿਹੜਾ ਆਪਾਂ ਕੰਡਮ ਕਰਿਆ, ਖੋਲ੍ਹਿਆ, ਪੰਜਾਬੀ 'ਚ ਕਹਿ ਦਿੰਦੇ ਆ ਕੰਡਮ ਕਰਿਆ, ਕਬਾੜ ਕਰਿਆ, ਤੇ ਉਹਦੇ ਬਾਰੇ ਛੋਟੀਆਂ ਛੋਟੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਪੇਜ ਫੋਲੋ ਕਰ ਲਓ, ਟਰੈਕਟਰ ਮਾਰਕੀਟ ਪਟਿਆਲਾ ਦੀ ਅਪਡੇਟ ਦੇਖਣ ਵਾਸਤੇ ਸਾਡੇ ਪੇਜ ਨਾਲ ਜੁੜੋ। ਸੰਦੀਪ ਸਿੰਘ ਤੇ bhalwan tractor patiala ਦੇ ਜਿਹੜੇ ਆਪਣੇ ਦੋ ਪੇਜ ਆ, ਇੰਸਟਾਗ੍ਰਾਮ ਤੇ ਔਰ YouTube ਤੇ ਆਪਣਾ ਚੈਨਲ ਆ। ਆਜੋ ਆਪਾਂ ਤੁਹਾਨੂੰ ਅੱਗੇ ਟਾਈਮ ਨਾ ਖਰਾਬ ਕਰਦੇ ਹੋਏ ਦਿਖਾਉਂਦੇ ਆ ਟਰੈਕਟਰ। ਇਸ ਟਰੈਕਟਰ ਦਾ ਬਹੁਤ ਜ਼ਿਆਦਾ ਜਿਹੜਾ ਖਰਾਬ ਨਿਕਲਦਾ, ਤੁਸੀਂ ਆ ਚੈੱਕ ਕਰ ਲਓ ਕਿਸ ਤਰ੍ਹਾਂ ਜਿਹੜੇ ਇਹਦੇ ਦੰਦੇ ਟੁੱਟੇ ਹੋਏ ਆ ਬਹੁਤ। ਫੇਰ ਪਹਿਲਾਂ ਜਿਹੜੀ ਹੁੱਕ ਆਈ ਸੀ ਇਹਨੂੰ ਕੰਪਨੀ ਵੱਲੋਂ, ਜਿਹੜੀ ਫਿਕਸ ਹੁੱਕ ਸੀਗੀ, ਉੱਪਰ ਥੱਲੇ ਨਹੀਂ ਸੀ ਹੁੰਦੀ। ਬਾਅਦ ਚੋਂ ਫਿਰ ਇਹ ਵੀ ਹੁੱਕ ਭਰਾਵਾਂ ਨੇ ਚੇਂਜ ਕਰੀ 60 ਨੂੰ, ਜਿਹੜੀ ਉੱਪਰ ਥੱਲੇ ਵਾਲੀ ਹੁੱਕ ਆਉਣ ਲੱਗ ਗਈ। ਤੇ ਜਿਹੜੇ ਜ਼ਿਆਦਾਤਰ ਜਿਹੜੇ ਟਰੈਕਟਰ ਨਾ ਫਾਰਮ 50 ਤੇ 60, ਗੇਅਰ ਤਕਰੀਬਨ ਹੀ ਇਹਨਾਂ ਦੇ ਸੇਮ ਆ, 3600 ਤੋਂ ਲੈ ਕੇ 3000 ਤੋਂ ਲੈ ਕੇ। ਹੁਣ ਆਹ ਦੇਖੋ ਫੋਰਡ ਦੇ ਮਾਰ ਕੇ ਇਹਦੇ ਤੇ ਵੀ ਗੇਅਰ ਦੀ ਗਰਾਰੀ ਜਿਹੜੀ ਸਭ ਤੋਂ ਵੱਧ ਖਰਾਬ ਹੁੰਦੀ ਹੈ ਇਹਦੀ ਪਹਿਲੇ ਗੇਅਰ ਦੀ ਤੇ ਜਾਂ ਤੀਜੇ ਗੇਅਰ ਦੀ, ਦੋ ਗਰਾਰੀਆਂ ਜਿਹੜੀਆਂ ਇਹਦੀਆਂ ਸਭ ਤੋਂ ਵੱਧ ਖਰਾਬ ਹੁੰਦੀਆਂ। ਜੇ ਕਿਤੇ ਟਾਪ ਗੇਅਰ ਤੁਹਾਡਾ ਨਿਕਲਦਾ ਹੋਵੇ ਤੇ ਫਿਰ ਆਹ ਛਤਰੀ ਦੇ ਜਿਹੜੇ ਦੰਦੇ ਆ ਮਗਰਲੇ, ਆਹ ਛੋਟੇ ਛੋਟੇ ਦੰਦੇ ਜਿਹੜੇ ਦਿਖਦੇ ਆ ਨਾ, ਤੇ ਇਹ ਜਿਹੜੇ ਦੰਦੇ ਅੰਦਰੋਂ ਸਲਿੱਪ ਹੋ ਜਾਂਦੇ, ਜਿਹੜਾ ਗੇਅਰ ਨਿਕਲਣ ਲੱਗ ਜਾਂਦਾ।